ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਸੋ ਆਪਾਂ ਗੱਲ ਅੱਜ ਕਰਾਂਗੇ ਜਿਹੜੀ Environment ਦੀ ਆਪਣੀ, ਕਿਉਂਕਿ ਵੇਖੋ ਹੁਣ ਤੁਹਾਨੂੰ ਵੀ ਪਤਾ ਕਿ ਸਾਰੇ ਹੁਣ ਆਹ ਪੇੜ ਪੂੜ ਸਾਰੇ ਕੱਟੀ ਜਾਣ ਡੇ ਆ, ਡਿਵੈਲਪਮੈਂਟ ਦੇ ਚੱਕਰ 'ਚ ਸਾਰਾ ਕੁਛ ਕੱਟੀ ਜਾਣ ਡਿਆ, ਸਾਰਾ ਵ੍ਰਿਕਸ਼ ਸਾਰਾ ਕੁਛ ਲਗਭਗ ਬਹੁਤ ਘੱਟ ਹੀ ਰਹਿ ਗਏ ਪੇੜ। ਕਿੰਨੀ ਗਰਮੀ ਇਹਦੇ ਕਰਕੇ ਪੋਲਿਊਸ਼ਨ ਕਿੰਨਾ ਹੋਇਆ, ਕਿੰਨੀ ਗਰਮੀ ਪੈਣ ਡੈ ਪਈ ਹੈ, ਕਿੰਨੀ ਹੁਣ ਏਸੀ ਕਿੰਨੇ ਲੱਗਣ ਡੈ ਪਏ ਆ, ਅਤੇ ਏਸੀਆਂ ਕਰਕੇ ਹਵਾ ਵੀ ਗਰਮ ਚੱਲਦੀ ਹੈ ਮੇਰੇ ਹਿਸਾਬ ਨਾਲ ਤਾਂ ਇੱਦਾਂ ਹੀ ਆ। ਵੇਖੋ ਹੁਣ ਸਾਨੂੰ ਵੱਧ ਤੋਂ ਵੱਧ ਪੇੜ ਲਾਉਣੇ ਚਾਹੀਦੇ। ਇਸੇ ਕਰਕੇ ਹੁਣ ਅਸੀਂ ਟੀਚਾ ਰੱਖਿਆ ਕਿ ਜਦੋਂ ਸੰਡੇ ਦੇ ਸੰਡੇ ਖੇਡਣ ਜਾਇਆ ਕਰਨਾ, ਅਤੇ ਜਿੰਨੇ ਵੀ ਮੁੰਡਿਆਂ ਕੋਲ ਛੋਟੇ ਜਿਹੜੇ ਪੇੜ ਹੁੰਦੇ ਉਹ ਲੈ ਕੇ ਆਏ ਜਾ ਸਕਣਗੇ, ਉਹ ਲੈ ਕੇ ਆਇਆ ਕਰੋ। ਅਤੇ ਇਹੋ ਹੀ ਮੁਹਿੰਮ ਚਾਲੂ ਕੀਤੀ ਹੈ ਕਿ ਵੱਧ ਤੋਂ ਵੱਧ ਪੇੜ ਲਾਈਏ ਅਤੇ Environment ਨੂੰ ਆਪਣੇ ਬਚਾਈਏ। ਹੁਣ ਆਪਾਂ ਲਾਉਣ ਲੱਗੇ, ਹਰ ਸੰਡੇ ਟੀਚਾ ਰੱਖਿਆ ਆਪਣੇ ਬੰਦਿਆਂ ਨੇ ਕਿ ਇੱਕ ਇੱਕ ਤੇ ਲੈ ਕੇ ਆਇਆ ਕਰਨ, ਜੇ ਇੱਕ ਇੱਕ ਲੈ ਕੇ ਆਇਆ ਕਰਨਗੇ ਤਾਂ 10 ਤੇ ਲੱਗ ਹੀ ਜਾਂਦੇ ਆ। ਆਹ ਵੇਖੋ ਹੁਣ ਆਪਾਂ ਲਾਉਣ ਡੇ ਹਾਂ ਪੌਦੇ। ਆਹ ਵੇਖੋ ਕਿਤੇ ਲੱਭਦਾ ਜੇ ਕਿਤੇ ਗਰਾਊਂਡ 'ਚ, ਕਿਤੇ ਲਾਗੇ ਚਾਗੇ ਕਿਤੇ ਦਰਖਤ ਨਹੀਂ ਹੈਗਾ, ਛਾਂ ਇੰਨੀ ਗਰਮੀ ਹੈ ਕਿਤੇ ਛਾਂ ਨਹੀਂ ਹੈਗੀ। ਵੇਖੋ ਇੱਥੇ ਹੁਣ ਖੇਡੀਦਾ ਆਹ ਗਰਾਊਂਡ ਦੇ ਬਾਹਰ ਆਪਾਂ ਇੱਥੇ ਹੁਣ ਲਾਈ ਜਾਣ ਡਿਆ, ਵੇਖੋ ਬੂਟੇ ਲਾਉਣ ਡੇ ਆ। ਵੱਧ ਤੋਂ ਵੱਧ ਬੂਟੇ ਲਾਓ, ਮੈਂ ਕਹਿੰਦਾ ਜਾਂ ਕਿ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਸਕੇ। ਆਹ ਵੇਖੋ ਮੁੰਡੇ ਲਾਉਣ ਡੇ ਬੂਟੇ,
ਬੰਨ ਦੇਣੇ ਕੋਈ।
ਆਹ ਵੇਖੋ ਬੂਟੇ ਲਾਉਣ ਡੇ।
ਕੋਈ ਤਣੇ ਦੇ ਨਾਲ ਬਹੁਤ ਆ।
ਅਤੇ ਅੱਗੋਂ ਆਹ ਵੇਖੋ ਕਿਤੇ ਨਹੀਂ ਲੱਭਦਾ ਪਿਆ ਵ੍ਰਿਕਸ਼, ਇਹਦੇ ਕਰਕੇ ਕਿੰਨੀ ਗਰਮੀ ਹੋ ਗਈ, ਵੇਖੋ ਕਿੰਨਾ ਪੋਲਿਊਸ਼ਨ ਹੋ ਗਿਆ। ਅਤੇ ਮੈਂ ਕਹਿੰਦਾ ਗਰਮੀ ਤੇ ਕਈ 45 ਅਗਲੇ, ਮੈਨੂੰ ਲੱਗਦਾ ਕਿ ਅਗਲੇ ਸਾਲ ਤੱਕ ਨਾ, ਅਗਲੇ ਸਾਲ ਤੱਕ 55 ਡਿਗਰੀ ਤੱਕ ਟੈਂਪਰੇਚਰ ਆਪਣਾ ਜਾਏਗਾ। ਇਸ ਵਾਰੀ 50 ਦੇ ਲਾਗੇ ਬੰਨੇ ਚੱਲ ਗਿਆ, 50 ਤੋਂ ਉੱਪਰ ਚੱਲ ਗਿਆ, ਅਗਲੇ ਸਾਲ 55 ਦੇ ਲਾਗੇ ਬੰਨੇ ਹੋ ਜਾਣਾ ਅਤੇ ਕਿੰਨੀ ਗਰਮੀ ਪੈਣੀ ਹੈ। ਅਤੇ ਇਸੇ ਕਰਕੇ ਵੱਧ ਤੋਂ ਵੱਧ ਬੂਟੇ ਲਾਓ। ਆ ਮੁੰਡੇ ਹਰ ਹੁਣ ਇਹ ਰੱਖਿਆ ਕਿ ਹਰ ਸੰਡੇ ਜਦੋਂ ਖੇਡਣ ਆਇਆ ਕਰਨਾ, ਹਰ ਸੰਡੇ ਖੇਡਣ ਆਇਆ ਕਰਨਾ ਅਤੇ ਪੰਜ ਬੂਟੇ ਤੇ ਮੈਂ ਤਾਂ ਚਲੋ ਆਪਣੇ ਤੌਰ 'ਤੇ ਆਪ ਲਿਆਇਆ ਕਰਨੇ, ਬਾਕੀ ਜਿਹੜੇ ਮੁੰਡੇ ਆ ਉਹ ਆਪਣੇ ਆਪਣੇ ਜਿੰਨੇ ਉਹਨਾਂ ਕੋਲ ਲਿਆਏ ਜਾ ਸਕਣ ਉਹ ਲੈ ਕੇ ਆਇਆ ਕਰਨ। ਵੱਧ ਤੋਂ ਵੱਧ ਪੇੜ ਲਾਓ ਤੇ ਜਾਂ ਕਿ ਜੋ Environment ਬਚਾ ਸਕੀਏ। ਆਹ ਵੇਖੋ ਬਿੱਲਾ ਲਾਉਣ ਡਿਆ ਬੂਟਾ।
ਇਹ ਚਲੋ ਅਸੀਂ ਮਾਣ ਨਹੀਂ ਕਰਦੇ ਵੀ।
ਆਹ ਵੇਖੋ ਮੁੰਡਾ ਲਾਉਣ ਡਿਆ ਬੂਟਾ ਆਪਣਾ, ਬਿੱਲਾ ਹੁਣ ਲਾਉਣ ਡਿਆ ਬੂਟਾ। ਸ਼ੁਰੂਆਤ ਕਰਤੀ ਆ ਬਾਹ ਬੂਟਿਆਂ ਦੀ। ਅਸੀਂ ਤਾਂ ਕਹਿੰਦੇ ਕਿ ਚੱਲ ਵੇਖੋ ਵੇਖੀ ਸਾਰੇ ਲਾਣ ਲਾ ਕੇ ਜੋ
ਲਿਆਂਦੇ ਯਾਰ, ਉਹਨਾਂ ਨੇ ਵੀ ਲਿਆਂਦੇ ਆ ਸਾਰਿਆਂ ਨੇ, ਯੰਗ ਲੈਵਨ ਵਾਲਿਆਂ ਨੇ ਵੀ ਲਾਏ ਆ।
ਲਿਆਂਦੇ ਸਾਰਿਆਂ ਨੇ।
ਸਾਰਿਆਂ ਨੇ ਲਿਆਂਦੇ।
ਵੱਧ ਤੋਂ ਵੱਧ ਬੂਟੇ ਲਾਓ ਜਾਂ ਇਹ ਆਪਾਂ ਨੂੰ ਛਾਂ ਦੇਣੀ ਬਾਅਦ 'ਚੋਂ ਇਹਨਾਂ ਨੇ। ਆਹ ਲਓ ਜੀ ਬੂਟਾ ਲੱਗ ਗਿਆ, ਉੱਤੇ ਵੀ ਪਾਣੀ ਪਾ ਦੀ।
ਹਾਂ, ਸਾਰੇ
ਲਓ ਜੀ ਪਹਿਲਾ ਬੂਟਾ ਲਾਤਾ ਬਿੱਲੇ ਨੇ।
ਨਹੀਂ, ਬੂਟੇ ਵੈਸੇ ਸਾਰੇ ਲਾਉਣੇ ਚਾਹੀਦੇ ਉਸਤਾਦ ਜੀ। ਇੱਥੇ ਤੇ ਕਿੱਕਰ ਹੀ ਹੈ, ਕਿੱਕਰ ਤੋਂ ਬਾਅਦ ਕਿਤੇ ਵੀ ਨਹੀਂ, ਦੂਰ ਦੂਰ ਤੱਕ ਨਹੀਂ ਹੈਗਾ।
ਉਹਨੂੰ ਗੱਡੀ 'ਚ ਪਾਣੀ ਹੈਗਾ ਥੋੜਾ ਜਿਹਾ?
ਹੈਂ?
ਗੱਡੀ 'ਚ ਬੋਤਲ ਹੈਗੀ ਪਾਣੀ ਦੀ?
ਪਹਿਲਾ ਰੁੱਖ ਆਪਾਂ ਲਾ ਦਿੱਤਾ ਜੇ। ਅਸੀਂ ਆਸ ਕਰਦੇ ਹਾਂ ਕਿ ਸਾਡੇ ਵੱਲ ਵੇਖ ਕੇ ਸਾਰੇ ਮੁੰਡੇ ਜਿਹੜੇ ਕ੍ਰਿਕਟ ਨਾਲ ਪਿਆਰ ਕਰਦੇ ਆ, ਕ੍ਰਿਕਟ ਖੇਡਦੇ ਆ, ਉਹ ਸਾਰੇ ਸਾਡੇ ਵੱਲ ਵੇਖ ਕੇ ਰੁੱਖ ਲਾਉਣ। ਆਪਾਂ ਪਹਿਲਾ ਲਾ ਦਿੱਤਾ ਜੇ ਗਰਾਊਂਡ 'ਚ। ਆਹ ਬੰਦੇ ਆਪਣੇ ਸਾਰੇ ਜਿਨ੍ਹਾਂ ਨੇ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ।
ਨਹੀਂ, ਨਾਲ ਨਾ ਲਾ।
ਨਾਲ ਨਾ ਲਾਓ।
ਉਹ ਥੱਲੇ ਵਾਲਾ ਪਾਸਾ ਉਹਦੇ ਵਿੱਚ ਫਸਾ ਦੇ।
ਆਦੀ ਇੱਧਰ।